ਹੇ ਇਨਸਾਨ, ਕਾਹਦਾ ਤੂੰ ਮਾਨ ਕਰੇਂਦਾ, ਇੱਕ ਦਮ ਦਾ ਤੂੰ ਪੁਤਲਾ ਹੈ। ਇਹ ਇਨਸਾਨ, ਕਾਹਦਾ ਤੂੰ ਮਾਨ ਕਰੇਂਦਾ, ਇੱਕ ਮਿੱਟੀ ਦਾ ਟੁਕੜਾ ਹੈ। ਹੇ ਇਨਸਾਨ, ਕਾਹਦਾ ਤੂੰ ਮਾਨ ਕਰੇਂਦਾ, ਇੱਕ ਹਵਾ ਦਾ ਝੋਂਕਾ ਹੈ। ਹੇ ਇਨਸਾਨ, ਕਾਹਦਾ ਤੂੰ ਮਾਨ ਕਰੇਂਦਾ, ਇੱਕ ਦਮ ਵਿੱਚ ਮੁੱਕ ਜਾਣਾ ਹੈ, ਮਿੱਟੀ ਵਿੱਚ ਮਿੱਟੀ ਹੋ ਜਾਣਾ, ਇੱਕ ਝੋਕੇ ਵਿੱਚ ਉੜ ਜਾਣਾ ਹੈ। ਇਹ ਇਨਸਾਨ, ਕਾਹਦਾ ਤੂੰ ਮਾਨ ਕਰੇਂਦਾ। ਹੈਲੋ ਫਰੈਂਡਸ, ਮੈਂ Mandeep kaur। ਇੱਕ ਛੋਟੀ ਜਿਹੀ ਕਹਾਣੀ ਜੋ ਅੱਜ ਕੱਲ੍ਹ ਦੇ ਦੁੱਖਾਂ ਦੇ ਕਾਰਨ ਨੂੰ ਦਰਸਾਉਂਦੀ ਹੈ। ਇਹ ਕਹਾਣੀ ਹੈ ਇੱਕ ਜੁਗਨੂ ਅਤੇ ਇੱਕ ਪਰਿੰਦੇ ਦੀ। ਜੁਗਨੂ ਉਹ ਹੁੰਦਾ ਹੈ ਜੋ ਰਾਤ ਨੂੰ ਦੀਵੇ ਵਾਂਗ ਜਗਦਾ ਹੈ ਅਤੇ ਪਰਿੰਦਾ ਉਹ ਹੁੰਦਾ ਹੈ ਜੋ ਦੀਵਿਆਂ ਦੁਆਲੇ ਪਰਕਰਮਾ ਕਰਦਾ ਹੈ। ਇੱਕ ਵਾਰ ਇੱਕ ਪਰਿੰਦੇ ਨੇ ਇੱਕ ਜੁਗਨੂ ਨੂੰ ਤਾਨਾ ਮਾਰਿਆ ਕਿ ਤੇਰੇ ਜੀਵਨ ਵੀ ਕਿੱਦਾਂ ਦਾ ਜੀਵਨ ਹੈ, ਤੇਰੇ ਜਗਣ ਦਾ ਵੀ ਕੀ ਫਾਇਦਾ, ਤੇਰੀ ਅੱਗ ਵਿੱਚ ਤਾਂ ਸੇਕ ਹੀ ਨਹੀਂ। ਜੁਗਨੂ ਨੇ ਸਾਰੀਆਂ ਗੱਲਾਂ ਚੁੱਪ ਕਰਕੇ ਸੁਣ ਲਈਆਂ, ਕੋਈ ਉੱਤਰ ਨਾ ਦਿੱਤਾ। ਤੇ ਪਰਿੰਦਾ ਕਹਿਣ ਲੱਗਾ, ਹੁਣ ਪਛਤਾਉਣ ਦਾ ਕੀ ਫਾਇਦਾ। ਇਹ ਸੁਣ ਕੇ ਜੁਗਨੂ ਝਟਪਟ ਜਵਾਬ ਦਿੰਦਾ ਹੈ ਤੇ ਪਰਮਾਤਮਾ ਦਾ ਸ਼ੁਕਰ ਕਰਦਾ ਹੈ ਤੇ ਕਹਿੰਦਾ ਹੈ ਕਿ ਪਰਮਾਤਮਾ, ਤੇਰਾ ਸ਼ੁਕਰ ਹੈ ਕਿ ਤੂੰ ਮੈਨੂੰ ਜੁਗਨੂ ਬਣਾਇਆ ਹੈ, ਪਰਿੰਦਾ ਨਹੀਂ। ਇਹ ਸੁਣ ਕੇ ਪਰਿੰਦੇ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਕਹਿੰਦਾ ਹੈ, ਕੀ ਬੋਲੀ ਜਾਂਦਾ ਹੈ? ਤਾਂ ਜੁਗਨੂ ਉੱਤਰ ਦਿੰਦਾ ਹੈ, ਭਾਵੇਂ ਮੇਰੀ ਅੱਗ ਵਿੱਚ ਸੇਕ ਨਹੀਂ, ਪਰ ਮੇਰੀ ਅੱਗ ਆਪਣੀ ਤਾਂ ਹੈ, ਤੂੰ ਤਾਂ ਦੂਸਰਿਆਂ ਦੇ ਦੀਵਿਆਂ ਦੁਆਲੇ ਹੀ ਘੁੰਮਦਾ ਫਿਰਦਾ ਹੈ। ਅੱਜ ਕੱਲ੍ਹ ਦੀ ਦੁਨੀਆ ਦੇ ਦੁੱਖਾਂ ਦਾ ਕਾਰਨ ਹੀ ਇਹ ਹੈ ਕਿ ਲੋਕ ਆਪਣੇ ਅੰਦਰ ਦੂਸਰਿਆਂ ਤੇ ਸਾੜੇ, ਅੱਗਾਂ, ਨਿੰਦਾ ਤੇ ਈਰਖਾ ਨੂੰ ਚੁੱਕੀ ਫਿਰਦੇ ਹਨ ਤੇ ਐਵੇਂ ਹੀ ਆਪਣਾ ਜੀਵਨ ਖਰਾਬ ਕਰੀ ਜਾਂਦੇ ਹਨ। ਅੱਜ ਕੱਲ੍ਹ ਲੋਕ ਇਸ ਲਈ ਦੁਖੀ ਹਨ ਇਹ ਸੋਚ ਸੋਚ ਕੇ ਕਿ ਉਸ ਕੋਲ ਇੰਨਾ ਕਿਉਂ ਹੈ, ਕਿਵੇਂ ਹੈ, ਕਿੱਦਾਂ ਹੈ। ਤੇ ਦੁੱਖਾਂ ਦਾ ਅਸਲੀ ਕਾਰਨ ਹੈ ਕਿ ਉਸਨੇ ਮੈਨੂੰ ਇੱਦਾਂ ਕਿਵੇਂ ਕਹਿ ਦਿੱਤਾ, ਉਸਨੇ ਇੱਦਾਂ ਕਿਵੇਂ ਕਰ ਦਿੱਤਾ। ਇਹ ਸੋਚ ਸੋਚ ਕੇ ਅਸੀਂ ਆਪਣੇ ਜੀਵਨ ਨੂੰ ਖਰਾਬ ਕਰੀ ਜਾਂਦੇ ਹਾਂ। ਅਗਰ ਅਸੀਂ ਆਪਣੇ ਜੀਵਨ ਤੋਂ ਸੰਤੁਸ਼ਟ ਹੋ ਜਾਈਏ ਤਾਂ ਇਸ ਤੋਂ ਵੱਡਾ ਹੋਰ ਕੋਈ ਖਜ਼ਾਨਾ ਹੀ ਨਹੀਂ ਹੈ। ਇਸ ਲਈ ਅੱਜ ਤੋਂ ਬਾਅਦ ਅਸੀਂ ਦੂਸਰਿਆਂ ਬਾਰੇ ਸੋਚਣਾ ਬੰਦ ਕਰਕੇ ਆਪਣੇ ਆਪ ਨੂੰ ਪਿਆਰ ਕਰੀਏ, ਆਪਣੇ ਆਪ ਨੂੰ ਸਮਾਂ ਦਈਏ, ਆਪਣੇ ਪਰਿਵਾਰ ਨੂੰ ਸਮਾਂ ਦਈਏ, ਜੋ ਹੈ ਉਹਦੇ ਵਿੱਚ ਆਨੰਦ ਮਾਣੀਏ, ਆਪਣੀ ਜ਼ਿੰਦਗੀ ਵਿੱਚ ਸੰਤੁਸ਼ਟ ਰਹੀਏ ਅਤੇ ਅੱਜ ਵਿੱਚ ਜੀਵੀਏ। ਬੱਚਿਆਂ ਤੋਂ ਇੱਕ ਛੋਟੀ ਜਿਹੀ ਗੱਲ ਸਿੱਖਣ ਵਾਲੀ ਹੈ ਕਿ ਉਹ ਅੱਜ ਵਿੱਚ ਜੀਂਦੇ ਹਨ, ਅੱਜ ਨੂੰ ਇੰਜੋਏ ਕਰਦੇ ਹਨ, ਅੱਜ ਦੇ ਪ੍ਰੈਜ਼ੈਂਟ ਵਿੱਚ ਜੀਂਦੇ ਹਨ। ਤੇ ਬੱਚਿਆਂ ਤੋਂ ਅਸੀਂ ਸਿੱਖੀਏ ਕਿ ਅੱਜ ਵਿੱਚ ਕਿਵੇਂ ਜੀਣਾ ਹੈ, ਕਿਉਂਕਿ ਕੱਲ੍ਹ ਦਾ ਤਾਂ ਛੱਡੋ, ਇਨਸਾਨ ਨੂੰ ਆਪਣੇ ਅਗਲੇ ਦਮ ਦਾ ਵੀ ਭਰੋਸਾ ਨਹੀਂ। ਇਸ ਲਈ ਸ਼ੁਰੂ 'ਚ ਕਿਹਾ ਸੀ, ਇਨਸਾਨ ਤੂੰ ਕਾਹਦਾ ਮਾਣ ਕਰੇਂਦਾ, ਇੱਕ ਦਮ ਦਾ ਪੁਤਲਾ ਹੈ। ਕਿਉਂਕਿ ਇਨਸਾਨ ਨੂੰ ਕੱਲ੍ਹ ਦਾ ਤਾਂ ਛੱਡੋ, ਇਨਸਾਨ ਨੂੰ ਅਗਲੇ ਦਮ ਦਾ ਵੀ ਭਰੋਸਾ ਨਹੀਂ। ਹਮ ਆਦਮੀ ਹਾਂ ਇੱਕਦਮੀ। ਅਗਰ ਸਟੋਰੀ ਚੰਗੀ ਲੱਗੀ ਹੈ ਤਾਂ ਹਰ ਉਸ ਇਨਸਾਨ ਨਾਲ ਸ਼ੇਅਰ ਕਰਨਾ ਜੋ ਦੁਖੀ ਹੈ ਜਾਂ ਜਿਸ ਨੂੰ ਤੁਸੀਂ ਖੁਸ਼ ਦੇਖਣਾ ਚਾਹੁੰਦੇ ਹੋ। ਇਸ ਤਰ੍ਹਾਂ ਦੇ ਵੀਡੀਓਜ਼ ਨੂੰ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਖੁਸ਼ ਰਹੋ, ਹੱਸਦੇ ਵਸਦੇ ਰਹੋ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸੁਣਨ ਦੇ ਲਈ ਧੰਨਵਾਦ।